ਅਸੀਂ ਸ਼ਹਿਰ ਪਟਿਆਲਾ ਦੇ ਲਾਗੇ ਪਿੰਡ ਬਾਰਨ ਵਿੱਚ ਪਹੁੰਚੇ ਹਾਂ, ਜੋ ਇੱਥੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਇਹ ਗੁਰਦੁਆਰਾ ਸਾਹਿਬ ਬਾਬਾ ਜੈ ਸਿੰਘ ਜੀ, ਜਿਨ੍ਹਾਂ ਨੇ ਆਪਣੀਆਂ ਖੱਲ ਲਹਾਈ ਸੀ, ਅਤੇ ਇਹਨਾਂ ਦੇ ਬਾਰੇ ਜ਼ਿਕਰ ਅਰਦਾਸ ਦੇ ਵਿੱਚ ਵੀ ਕੀਤਾ ਗਿਆ, ਅਤੇ ਅਸੀਂ ਉਹਨਾਂ ਦੇ ਇਤਿਹਾਸਿਕ ਸਥਾਨ ਦੇ ਉੱਤੇ ਪਹੁੰਚੇ ਹਾਂ ਅਤੇ ਤੁਹਾਨੂੰ ਆਪਾਂ ਸਾਰਾ ਜੋ ਵੀ ਇਤਿਹਾਸ ਆ, ਆਪਾਂ ਬਾਬਾ ਜੀ ਦੇ ਮੂੰਹੋਂ ਸੁਣਦੇ ਹਾਂ ਅਤੇ ਇਤਿਹਾਸ ਵੱਲ ਲੈ ਕੇ ਚੱਲਦੇ ਹਾਂ ਤੁਹਾਨੂੰ। ਅਤੇ ਆਪਾਂ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ ਅਤੇ ਫਿਰ ਤੁਹਾਨੂੰ ਇਤਿਹਾਸ ਸੁਣਾਉਂਦੇ ਹਾਂ। ਤੁਸੀਂ ਅੱਗੇ ਤੱਕ ਬਣੇ ਰਹੋ।
ਬਾਬਾ ਜੈ ਸਿੰਘ ਨੇ ਸੰਮਤ 1817 'ਚ ਇਹ ਨਵਾਬ ਸੂਬੇਦਾਰ ਇੱਥੇ ਲਿਖਿਆ ਜਾਂਦਾ ਤਾ ਅਬਦੁਸ।
ਅੱਛਾ ਜੀ।
ਕੱਚਾ ਪਟਿਆਲਾ ਬੋਲਦੇ ਤੇ ਪਹਿਲਾਂ, ਇੱਥੇ ਲਿਖਿਆ ਜਾਂਦਾ ਤਾ। ਬਾਬਾ ਜੀ ਖੂਹੀ ਦੇ ਉੱਤੇ ਇਸ਼ਨਾਨ ਕਰ ਰਹੇ ਸੀ ਤੇ ਖੂਹੀ ਤੀ ਉਹ ਲੰਗਰ ਹਾਲ ਦੇ ਵਿੱਚ ਆ ਗਈ।
ਹਾਂਜੀ।
ਉਹ ਇੱਥੇ ਇਸ਼ਨਾਨ ਕਰ ਰਹੇ ਤੇ ਉਹ ਕਹਿੰਦਾ ਵੀ ਕੋਈ ਸਿੰਘ ਲਿਆਓ ਫੜ ਕੇ, ਜਿਹੜਾ ਆਪਣਾ ਸਮਾਨ ਚੱਕ ਕੇ ਪਟਿਆਲੇ ਛੱਡ ਕੇ ਆਵੇ।
ਅੱਛਾ ਜੀ।
ਉਹਨੇ ਦੇਖਿਆ, ਕੋਤਵਾਲ ਸਿੰਘ ਨੇ ਕਿਹਾ, ਉਹ ਸਿੰਘ ਬੈਠਾ ਇੱਕ, ਕਹਿੰਦਾ ਤਾਂ ਬੜੀ ਚੰਗੀ ਗੱਲ ਹੋ ਗਈ, ਸਿੰਘ ਮਿਲ ਗਿਆ ਆਪਾਂ ਨੂੰ।
ਅੱਛਾ ਜੀ।
ਵੀ ਇਹਨੂੰ ਫੜ ਕੇ ਉਰੇ ਲਿਆਓ, ਆਪਾਂ ਇਹਨੂੰ ਪੁੱਛਣਾ ਕਰੀਏ ਆਪਾਂ।
ਹਾਂਜੀ।
ਉਹ ਦੇਖ ਲੈ ਜਾ ਕੇ ਬੋਲੇ ਜਾ ਕੇ ਵੀ ਤੈਨੂੰ ਨਵਾਬ ਨੇ ਬੁਲਾਇਆ। ਉਹ ਇਹਦੇ ਕੋਲ ਆ ਗਏ। ਉਹ ਕਹਿੰਦਾ ਵੀ ਪਹਿਲਾਂ ਤਾਂ ਤੂੰ ਐਂ ਦੱਸ, ਅਸੀਂ ਤੇਰੇ ਲਵੇ ਨੂੰ ਲਿਖੇ ਆ, ਤੈਂ ਸਾਨੂੰ ਸਲਾਮ ਕਿਉਂ ਨਹੀਂ ਕਰੀ?
ਅੱਛਾ ਜੀ।
ਬਾਬਾ ਜੀ ਬੋਲੇ, ਕਹਿੰਦੇ ਅਸੀਂ ਤਾਂ ਜੀ ਫਤਿਹ ਬੁਲਾਉਂਦੇ ਹਾਂ, ਸਲਾਮ ਨਹੀਂ ਕਰਦੇ, ਅਸੀਂ ਤਾਂ ਗੁਰੂ ਦੇ ਸਿੰਘ ਹਾਂ।
ਹਾਂਜੀ।
ਉਹ ਕਹਿੰਦਾ ਚਲੋ ਤੁਹਾਨੂੰ ਪਟਿਆਲੇ ਜਾ ਕੇ ਦੱਸਾਂਗੇ ਸਲਾਮ ਦਾ ਫਤਿਹ ਦਾ ਜਵਾਬ, ਤੁਸੀਂ ਸਾਡਾ ਬੋਝਾ ਚੱਕ ਕੇ, ਉਹ ਜਿਹੜੀ ਪੰਡ ਪਈ ਹੈ ਵੀ ਚੱਕ ਕੇ ਪਹਿਲਾਂ ਪਟਿਆਲੇ ਛੱਡ ਕੇ ਆਓ।
ਅੱਛਾ, ਅੱਛਾ ਜੀ।
ਉਹ ਕਹਿੰਦਾ ਵੀ ਬੋਝੇ ਦੇ ਵਿੱਚ ਦੱਸਿਆ ਜਾਵੇ ਸਾਨੂੰ, ਇਹਦੇ ਵਿੱਚ ਕੀ ਚੀਜ਼ ਹੈ।
ਅੱਛਾ ਜੀ।
ਉਹ ਕਹਿੰਦਾ ਵੀ ਤੈਨੂੰ ਪੁੱਛਣ ਦਾ ਕੋਈ ਅਧਿਕਾਰ ਨਹੀਂ, ਤੈਨੂੰ ਅਸੀਂ ਹੁਕਮ ਲਾਇਆ ਵੀ ਚੱਕ ਕੇ ਤੂੰ ਪਟਿਆਲੇ ਛੱਡ ਕੇ ਆ ਇਹਨੂੰ। ਕਹਿੰਦਾ ਬਾਬਾ ਜੀ, ਮੇਰਾ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਅੰਮ੍ਰਿਤ ਛਕਿਆ ਹੋਇਆ, ਕੋਈ ਮੈਨੂੰ ਅੰਮ੍ਰਿਤ ਨੂੰ ਆਂਚ ਨਾ ਆਵੇ, ਮੈਨੂੰ ਦੱਸਿਆ ਜਾਵੇ ਵੀ ਇਹ 'ਚ ਕੀ ਹੈ।
ਹਾਂਜੀ।
ਉਹ ਕਹਿੰਦੇ ਇਹਦੇ ਵਿੱਚ ਨਵਾਬ ਦਾ ਹੁੱਕਾ ਹੈ।
ਅੱਛਾ ਜੀ।
ਫਿਰ ਬਾਬਾ ਜੀ ਬੋਲੇ, ਤੁਸੀਂ ਕਹਿੰਦਾ ਚੱਕਣਾ ਕਹਿੰਦੇ ਹੋ, ਮੈਂ ਇਹਨੂੰ ਹੱਥ ਵੀ ਨਹੀਂ ਲਾਉਂਦਾ।
ਅੱਛਾ ਜੀ।
ਚੱਕਣਾ ਤਾਂ ਇੱਕ ਪਾਸੇ ਨੂੰ, ਮੈਂ ਇਹਨੂੰ ਹੱਥ ਵੀ ਨਹੀਂ ਲਾਉਂਦਾ ਹੈਗਾ। ਉਹ ਕਹਿੰਦਾ ਤੈਨੂੰ ਚੱਕਣਾ ਪਊਗਾ ਨਾ ਜਦੋਂ ਜੇ ਬਹਿਸ ਹੋ ਗਈ ਦੇਖ ਲਾ। ਉਹ ਕਹਿੰਦਾ ਮੈਂ ਚੱਕਣਾ ਨਹੀਂ, ਉਹ ਕਹਿੰਦਾ ਮੈਂ ਚੁਕਾਉਣਾ। ਫਿਰ ਬਾਬਾ ਇੱਥੇ ਲਵੇ ਥੋੜ੍ਹਾ ਜਿਹਾ ਕੁ ਪਿੰਡ ਤੇ ਕਿਲੋਮੀਟਰ ਬਾਬਾ ਜੀ ਰਹਿੰਦੇ ਤੇ ਇਹ ਪਿੰਡ ਬਾਅਦ 'ਚ ਬਣਿਆ।
ਅੱਛਾ ਜੀ।
ਉੱਥੋਂ ਬਾਬਾ ਜੀ ਦਾ ਪਰਿਵਾਰ ਬੁਲਾਇਆ ਗਿਆ ਵੀ ਚਲੋ ਉਹਦਾ ਪਰਿਵਾਰ ਛੱਡਿਆ ਹੋਊਗਾ ਚੱਕ ਕੇ। ਬਾਬਾ ਜੀ ਇੱਕ ਕੜਾਕਾ ਸਿੰਘ ਅਤੇ ਖੜਕ ਸਿੰਘ, ਇੱਕ ਬਾਬਾ ਜੀ ਦੀ ਧਰਮ ਪਤਨੀ, ਇੱਕ ਬਾਬਾ ਜੀ ਦੀ ਨੂੰਹ।
ਅੱਛਾ, ਅੱਛਾ ਜੀ।
ਇਹ ਉੱਥੋਂ ਬੁਲਾ ਲਏ ਮੁਗਲ ਮਾਜਰੇ ਪਿੰਡ 'ਚੋਂ।
ਅੱਛਾ, ਅੱਛਾ ਜੀ।
ਬੁਲਾ ਕੇ ਜਦ ਉਰੇ ਆਏ, ਉਹਨਾਂ ਨੂੰ ਪੁੱਛਿਆ, ਉਹ ਖੜਾ ਪਰਿਵਾਰ ਉਹਨਾਂ ਦਾ, ਵੀ ਦੱਸੋ ਭਾਈ, ਆਹ ਚੱਕ ਕੇ ਪੰਡ ਤੁਸੀਂ ਪਟਿਆਲੇ ਲਿਜਾ ਸਕਦੇ ਹੋ?
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਵੀ ਅਸੀਂ ਸਾਡੇ ਸਾਹਿਬ ਪਿਤਾ ਜੀ ਨੇ ਸਾਨੂੰ ਉਹ ਕਰਤਿਆ, ਜਿਵੇਂ ਸਾਡੇ ਪਿਤਾ ਜੀ ਬਚਨ ਕਰਨਗੇ ਅਸੀਂ ਤਾਂ ਉਹੀ ਮੰਨਾਂਗੇ, ਅਸੀਂ ਤੁਹਾਡਾ ਕਹਿਣਾ ਨਹੀਂ ਮੰਨਣਾ ਹੈਗਾ।
ਅੱਛਾ ਜੀ।
ਵੀ ਇਹ ਪੰਡ ਦੇ ਵਿੱਚ ਸਾਨੂੰ ਦਿਖ ਰਿਹਾ ਵੀ ਨਵਾਬ ਦਾ ਹੋਕਾ ਹੈ, ਅਸੀਂ ਇਹਨੂੰ ਹੱਥ ਅਸੀਂ ਵੀ ਨਹੀਂ ਲਾਉਂਦੇ, ਨੰਬਰਧਾਰੀ ਸਿੱਖਾਂ ਸਾਰੇ।
ਅੱਛਾ ਅੱਛਾ ਜੀ।
ਇਹਨਾਂ ਨੂੰ ਜੀ ਫਿਰ ਬੰਦੇ ਬੁਲਾ ਕੇ ਇਹਨੇ ਕੋਹ ਕੋਹ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ।
ਅੱਛਾ ਅੱਛਾ ਜੀ।
ਇੱਕ ਬਾਬਾ ਜੀ ਧਰਮ ਪਤਨੀ, ਇੱਕ ਬਾਬਾ ਜੀ ਨੂੰਹ, ਦੋਏ ਖੜਕ ਸਿੰਘ ਤੇ ਕੜਾਕਾ ਸਿੰਘ ਪੁੱਤਰ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਇਹਨਾਂ ਨੂੰ ਸ਼ਹੀਦ ਕਰਕੇ ਇਹਨੂੰ ਕਹਿੰਦੇ ਵੀ ਹੁਣ ਤਾਂ ਦੱਸ ਕੇ, ਹੁਣ ਤਾਂ ਚੱਕ, ਕਹਿੰਦਾ ਵੀ ਹੁਣ ਤਾਂ ਰਹੇ ਕੁਛ ਨਹੀਂ ਗਿਆ, ਹੁਣ ਜਾਂ ਤੁਸੀਂ ਜੋ ਕਰਨਾ ਕਰ ਲਓ, ਅਸੀਂ ਤੈਨੂੰ ਹੱਥ ਵੀ ਨਹੀਂ ਲਾਉਂਦੇ।
ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਉਹ ਕਹਿੰਦਾ ਇਹਨੂੰ ਐਸੀ ਸਜ਼ਾ ਦਿਓ, ਪਿਛਲੇ ਪਾਸੇ ਇੱਕ ਦਰਖਤ ਖੜ੍ਹਾ ਹੈ।
ਹਾਂਜੀ, ਨਾਲ ਹੀ ਆਪਣੇ ਬਾਹਰ ਆ ਜਿਹੜਾ ਇਹ।
ਹਾਂ, ਪਿੱਪਲ ਤੇ ਬੋਹੜ।
ਹਾਂਜੀ ਹਾਂਜੀ।
ਉਹ ਕਹਿੰਦਾ ਇਹਨੂੰ ਐਸੀ ਸਜ਼ਾ ਦਿਓ, ਇਹਨੂੰ ਪੁੱਠਾ ਲਟਕਾ ਕੇ ਇਹਦੀ ਚਮੜੀ ਉਧੇੜ ਦਿਓ।
ਹਾਂਜੀ। ਅੱਛਾ ਜੀ।
ਉਹ ਦੇਖੋ ਬੰਨਿਆ ਉੱਪਰ ਤੇ ਉਹਦੀ ਚਮੜੀ ਕੱਟ ਕੱਟ ਕੇ ਫਿਰ ਉਹ ਉਧੜ ਦਿੰਦੀ।
ਹਾਂਜੀ।
ਫਿਰ ਕਹਿੰਦਾ ਵੀ ਉਹ ਉਂਗਲੀ ਵਾਲਾ ਇਸ਼ਾਰਾ ਜਿਹਾ, ਕਹਿੰਦਾ ਕੱਟ ਕੱਟ ਕੇ, ਕੱਟ ਕੱਟ ਕੇ ਉਹ ਲਾ ਰਹੇ ਨੇ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ।
ਇੱਥੇ ਤੇ ਜੀ ਫਿਰ ਇਹ ਦੇਖ ਲੈ ਚਲੇ ਗਏ। ਫਿਰ ਪਿੰਡ ਦੇ ਇਕੱਠੇ ਹੋ ਕੇ ਉਹਨਾਂ ਦਾ ਸੰਸਕਾਰ ਇੱਥੇ ਜਿੱਥੇ ਥੜਾ ਸਾਹਿਬ ਹੈ, ਪਹਿਲਾਂ ਤਾਂ ਇੱਥੇ ਸਮਾਧ ਤੀ।
ਹਾਂਜੀ। ਅੱਛਾ ਅੱਛਾ ਜੀ।
ਸਮਾਧ ਤੇ ਉਹ 'ਤੇ ਫਿਰ ਸਮਾਧ ਹੋ ਗਈ, ਉਰੇ 6-7 ਫੁੱਟ ਭਰਤ ਪਿਆ ਵਾ।
ਅੱਛਾ ਅੱਛਾ ਜੀ।
ਫਿਰ ਗੁਰਸਿੱਖ ਸੰਗਤਾਂ ਆਉਂਦੀਆਂ ਤੀਆਂ ਵੀ ਤੁਸੀਂ ਸਮਾਧ ਹੈ ਵੀ ਗੁਰੂ ਘਰ ਹੈ ਇਤਿਹਾਸੀ, ਵੀ ਇੱਥੇ ਕੋਈ ਹੋਰ ਚੀਜ਼।
ਹਾਂਜੀ ਹਾਂਜੀ।
ਫਿਰ ਥੜਾ ਸਾਹਿਬ ਸਜਾ ਕੇ ਸਾਥ ਰੱਖੇ ਨੇ।
ਅੱਛਾ ਅੱਛਾ ਜੀ।
ਉਦੋਂ ਤੇ ਦੇਖ ਲੈ ਬਾਬਾ ਜੀ ਦਾ ਕੋਈ ਹਿਸਾਬ ਨਹੀਂ, ਅਸੀਂ 92 ਦੇ ਇੱਥੇ ਸੇਵਾ ਕਰ ਰਹੇ ਹਾਂ ਮਹਾਰਾਜ ਦੇ ਚਰਨਾਂ 'ਚ।
ਅੱਛਾ ਜੀ, ਤੁਸੀਂ 92 ਦੇ ਹੋ।
ਹਾਂ, 92 ਤੇ ਸੇਵਾ ਕਰਦੇ ਨੂੰ ਮਹਾਰਾਜ ਦੇ ਚਰਨਾਂ 'ਚ ਹੋ ਗਏ ਸਾਨੂੰ। ਇੱਥੇ ਸਾਡੇ ਬਜ਼ੁਰਗਾਂ ਨੇ ਪਹਿਲਾਂ ਬਾਲਿਆਂ ਵਾਲੀ ਛੱਤ ਪਾਈ ਤੀ, ਉਹਦੀ ਸੇਧ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ।
ਫਿਰ ਹੌਲੀ ਹੌਲੀ ਕੋਈ ਗੁਰਸਿੱਖ ਆ ਗਿਆ,
ਹਾਂਜੀ।
ਉਹ ਬੱਚਿਆਂ ਨੂੰ ਪ੍ਰੇਰਨਾ ਦੇਣ ਲੱਗ ਗਿਆ, ਪੜ੍ਹਾਉਣ ਲੱਗ ਗਿਆ।
ਹਾਂਜੀ।
ਉਰੇ ਫਿਰ ਉਹਨਾਂ ਨੇ ਮਹਾਰਾਜ ਪ੍ਰਕਾਸ਼ ਕਰ ਲਏ ਜਿੱਥੇ ਬੈਠੇ ਆ, ਬਾਲਿਆਂ ਵਾਲੀ ਛੱਤ ਦੀ।
ਅੱਛਾ ਅੱਛਾ ਜੀ। ਅੱਛਾ ਜੀ।
ਉਹ 'ਤੇ ਬਸ ਉਹ ਥੋੜ੍ਹੇ ਚਿਰ ਰਿਹਾ, ਫਿਰ ਉਹ ਮਹਾਰਾਜ ਨੇ ਲੀਲਾ ਰਚਤੀ ਸੱਚੇ ਪਾਤਸ਼ਾਹ ਨੇ, ਉਹ ਅੱਜ ਕੁਛ ਕੱਲ੍ਹ ਕੁਛ ਹੋਰ ਲੈਂਟਰ ਪਾਇਆ ਗਿਆ।
ਹਾਂਜੀ। ਹਾਂਜੀ।
ਲੈਂਟਰ ਪਾ ਕੇ ਫਿਰ ਵੱਖਰਾ ਉਰੇ ਦਿੱਲਾ ਮਹਾਰਾਜ ਰਹਿੰਦੇ ਰਹੇ। ਫਿਰ ਰਣਜੀਤ ਸਿੰਘ ਢਿੰਡਿਆਂ ਬਾਬੇ ਕੋਲ ਗਏ ਅਸੀਂ ਵੀ ਬਾਬਾ ਜੀ ਸਾਨੂੰ ਜਗ੍ਹਾ ਦੀ ਉਹ ਹੈ ਵੀ ਤੁਸੀਂ ਕੋਈ ਸਰਬ ਕਰੋ।
ਹਾਂਜੀ ਹਾਂਜੀ।
ਵੀ ਉਹਨਾਂ ਨੇ ਆ ਕੇ ਫਿਰ ਇੱਥੇ ਨੀਂਹ ਪੱਥਰ ਰੱਖਿਆ ਉਹ ਦਰਬਾਰ ਸਾਹਿਬ ਦਾ ਵੱਡੇ ਦਾ।
ਅੱਛਾ ਅੱਛਾ ਜੀ।
ਨੀਂਹ ਪੱਥਰ ਰੱਖਿਆ ਅਤੇ ਰੁਪਈਆ ਸਾਡੇ ਕੋਲ 4 ਕੁ ਲੱਖ ਦਾ ਹੁਣ ਨੀਵਾਂ ਚਲਾ ਗਿਆ। ਹੌਲੀ ਹੌਲੀ ਛੱਤ ਜਾ ਰਹੀ ਲੈਂਟਰ ਪਰ, ਵੀ ਬਾਬਾ ਜੀ ਛੱਤ ਆਪਣੀ ਲੈਂਟਰ ਪਰ ਚਲੀ ਗਈ, ਹੁਣ ਸਾਡੇ ਕੋਲ ਤਾਂ ਪੈਸਾ ਨਹੀਂ ਕੋਈ ਰਿਹਾ, ਦੇਖ ਲਓ, ਕੰਮ ਤਕੜਾ ਹੈ।
ਅੱਛਾ ਅੱਛਾ ਜੀ। ਅੱਛਾ। ਅੱਛਾ ਜੀ।
ਉਹ ਕਹਿੰਦਾ ਭਾਈ ਸਰੀਆ ਅਸੀਂ ਦੇਵਾਂਗੇ ਸਾਰਾ ਸਰੀਆ। ਉਹਨਾਂ ਨੇ 80 ਕੁਇੰਟਲ ਸਰੀਆ ਉਹਨਾਂ ਨੇ ਭੇਜਿਆ।
ਅੱਛਾ ਅੱਛਾ ਜੀ।
ਫਿਰ ਸੰਗਤਾਂ ਨੇ ਸੀਮਿੰਟ ਇਕੱਠਾ ਕਰਕੇ ਲੈਂਟਰ ਪੈ ਗਿਆ। ਲੈਂਟਰ ਪਾ ਕੇ ਫਿਰ ਦੇਖ ਲਾ ਹੌਲੀ ਹੌਲੀ ਦੂਜੀ ਇਮਾਰਤ ਵੀ ਚਾਲੂ ਹੋ ਗਈ।
ਹਾਂਜੀ।
100 ਕੁਇੰਟਲ ਫੇਰ ਦਿਆ ਬਾਬਾ ਜੀ ਨੇ।
ਅੱਛਾ ਅੱਛਾ ਜੀ।
ਬੜੀ ਹੈਲਪ ਕਰੀ ਹੈ ਸ਼ਹੀਦਾਂ ਸਿੰਘਾਂ ਦੀ ਉਹਨਾਂ ਨੇ ਵਿਚਾਰਿਆਂ, ਸ਼ਹੀਦ ਰਣਜੀਤ ਸਿੰਘ ਬਾਬਾ ਜੀ ਢੰਡੀ ਵਾਲੇ ਨੇ।
ਹਾਂਜੀ ਹਾਂਜੀ।
ਇੱਥੇ ਕੋਈ ਆਮਦਨ ਨਹੀਂ ਹੈਗੀ, ਇਹ ਗੁਰੂ ਦਾ ਹੀ ਪਿਆਰ ਹੈ ਸਾਰਾ, ਗੁਰੂ ਦੀਆਂ ਸੰਗਤਾਂ ਦਾ ਜੋ ਬਣਿਆ ਹੋਇਆ ਦਰਬਾਰ ਸਾਹਿਬ।
ਅੱਛਾ ਅੱਛਾ ਜੀ।
ਇਹ ਸਥਾਨ ਸਾਰਾ ਗੁਰੂ ਦੀਆਂ ਸੰਗਤਾਂ ਮੌਜੂਦ, ਮਹਾਰਾਜ ਆਪੇ ਕਰਾ ਰਹੇ ਨੇ। ਸਾਨੂੰ ਵੀ ਇੰਨੇ ਚਿਰ 'ਚ ਪਤਾ ਨਹੀਂ ਲੱਗਿਆ ਵੀ ਇੱਥੇ ਕੀ ਹੋਣਾ, ਕੀ ਕਰਾਉਣਾ ਇਹਨਾਂ ਨੇ।
ਹਾਂਜੀ। ਹਾਂਜੀ ਬਾਬਾ।
ਸਾਨੂੰ ਵੀ ਭੇਤ ਨਹੀਂ ਆਇਆ।
ਹਾਂਜੀ ਹਾਂਜੀ ਬਾਬਾ ਜੀ।
ਉਮਰਾਂ ਲੱਗ ਗਈਆਂ।
ਇਹ ਸਥਾਨ ਦੇ ਉੱਤੇ ਜਿਹੜਾ ਇਹ ਬੋਹੜ ਦਿਸ ਰਿਹਾ, ਇੱਥੇ ਬਾਬਾ ਜੈ ਸਿੰਘ ਜੀ ਨੂੰ ਪੁੱਠਾ ਕਰਕੇ ਲਮਕਾਇਆ ਗਿਆ ਸੀ ਅਤੇ ਉਹਨਾਂ ਦੀ ਜਿਹੜੀ ਖੱਲ ਆ ਇਹ ਇੱਥੇ ਲਹਾਈ ਗਈ ਸੀ ਇਸ ਬਰੋਟੇ ਦੇ ਉੱਪਰ। ਤੁਸੀਂ ਦਰਸ਼ਨ ਕਰ ਸਕਦੇ ਹੋ ਇਸ ਬਰੋਟਾ ਸਾਹਿਬ ਦੇ। ਅਤੇ ਬਾਕੀ ਆਪਾਂ ਜਿਹੜਾ ਇਤਿਹਾਸ ਆ ਗੁਰਦੁਆਰਾ ਸਾਹਿਬ ਜੀ ਦਾ, ਅਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅਤੇ ਤੁਸੀਂ ਪੜ੍ਹ ਸਕਦੇ ਹੋ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਵੱਲ ਅਤੇ ਇੱਥੇ ਉੱਪਰ ਜਾ ਕੇ ਸਥਾਨ ਬਣਾਇਆ ਹੋਇਆ ਦਰਬਾਰ ਸਾਹਿਬ, ਬਾਬਾ ਜੀ ਦੀ ਸਵਾਰੀ ਰੱਖੀ ਹੋਈ ਆ ਇਹ ਵਾਲੇ ਸਥਾਨ ਦੇ ਉੱਤੇ, ਅਤੇ ਤੁਸੀਂ ਆ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਅਤੇ ਇਹ ਮੇਰੇ ਹਿਸਾਬ ਨਾਲ ਨੈੱਟ ਦੇ ਉੱਤੇ ਬਹੁਤ ਹੀ ਘੱਟ ਚੜ੍ਹਾਇਆ ਗਿਆ ਇਹਨਾਂ ਦੇ ਇਤਿਹਾਸ ਦੇ ਬਾਰੇ। ਬਾਬਾ ਜੈ ਸਿੰਘ ਦਾ ਜੋ ਇਤਿਹਾਸ ਆ, ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਐਂਡ ਤੱਕ ਦੇਖਣਾ ਨਾ ਭੁੱਲਣਾ। ਅਤੇ ਆਪਾਂ ਇੱਦਾਂ ਹੀ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ ਅਤੇ ਵੀਡੀਓ ਨੂੰ ਹਮੇਸ਼ਾ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਿਹਾ ਕਰੋ ਅਤੇ ਆਪਾਂ ਇੱਦਾਂ ਹੀ ਇਤਿਹਾਸ ਨਾਲ ਜੁੜੀਆਂ ਹੋਰ ਵੀ ਵੀਡੀਓ ਬਣਾਵਾਂਗੇ ਅਤੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬਹੁਤ ਬਹੁਤ।